ਅੱਜ ਇੱਕ ਸਾਲ ਹੋ ਚੱਲਿਆ ਤੇ ਇੱਕ ਸਾਲ ਦੇ ਵਿੱਚ ਉਸ ਭੈਣ ਦੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ, ਉਹ ਵੀ ਦੇਖਿਓ। ਜਿਹਨੂੰ ਕੱਲੀ ਨੂੰ ਛੱਡ ਦਿੱਤਾ ਗਿਆ ਸੀ ਮਰਨ ਲਈ, ਨਰਕ ਵਰਗਾ ਜੀਵਨ ਕੱਟਣ ਲਈ, ਅੱਜ ਸਾਡੇ ਲਈ ਇਨਸਪੀਰੇਸ਼ਨ ਦਾ ਕੰਮ ਕਰ ਰਹੀ ਆ। ਉਹਦੀ ਅੱਖਾਂ ਦੀ ਰੋਸ਼ਨੀ ਚਲੇ ਗਈ, ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀ। ਉਹਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਭੈਣ ਦੀ ਜਰਨੀ ਨੂੰ ਦੇਖਿਓ ਜਰੂਰ। ਇਹ ਭੈਣ ਆ ਗੀਤਿਕਾ। ਗੀਤਿਕਾ ਭੈਣ ਨੂੰ ਅਸੀਂ ਅੱਜ ਤੋਂ ਪੂਰਾ ਇੱਕ ਸਾਲ ਪਹਿਲਾਂ ਲੈ ਕੇ ਆਏ ਸੀ ਬਠਿੰਡੇ ਸ਼ਹਿਰ ਦੇ ਵਿੱਚ ਐਚ ਆਈ ਜੀ ਫਲਾਈਟਾਂ ਦੇ ਵਿੱਚ। ਅੱਖਾਂ ਤੋਂ ਅੰਨ੍ਹੀ ਭੈਣ ਕਿਹੜੇ ਹਾਲਾਤਾਂ 'ਚ ਪਈ ਸੀ ਉਹ ਵੀ ਦੇਖਿਓ, ਤੇ ਅੱਜ ਕਿਹੜੇ ਹਾਲਾਤਾਂ 'ਚ ਰਹਿ ਰਹੀ ਹੈ ਇਹ ਵੀ ਜਰੂਰ ਦੇਖਿਓ। ਤੇ ਇਹਨਾਂ ਹਾਲਾਤਾਂ ਦੇ ਵਿੱਚ ਜਾਣ ਲਈ ਉਹਨੇ ਉਹਨੂੰ ਕਿਹਨੇ ਮਜਬੂਰ ਕੀਤਾ ਇਹ ਵੀ ਜਰੂਰ ਸੋਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਬਠਿੰਡੇ ਪਹੁੰਚ ਗਏ ਹਾਂ ਜੀ। ਮੀਂਹ ਬਹੁਤ ਪੈ ਰਿਹਾ, ਪਾਣੀ ਥੱਲੇ ਜਲ ਥਲ ਆ ਪੂਰਾ। ਤੇ ਬਠਿੰਡੇ ਮਾਡਲ ਟਾਊਨ ਪਹੁੰਚੇ ਆ ਤੇ ਇੱਥੇ ਇੱਕ ਮਾਤਾ ਜੀ ਨੇ ਜਿਹੜੇ ਅੱਖਾਂ ਤੋਂ ਬਲਾਈਂਡ ਨੇ ਤੇ ਆਪਣੇ ਘਰ ਦੇ ਵਿੱਚ ਪਏ ਨੇ। ਬਹੁਤ ਬੁਰੀ ਹਾਲਤ ਆ ਉਹਨਾਂ ਦੀ। ਹਾਂ ਮਾਂ, ਸਤਿ ਸ੍ਰੀ ਅਕਾਲ। ਮਾਂ, ਸਤਿ ਸ੍ਰੀ ਅਕਾਲ। ਮਾਂ ਨਮਸਤੇ, ਨਮਸਤੇ, ਨਮਸਤੇ। ਲੈਂਸ ਦਵਾਉਣਾ? ਚੱਲ ਆਪਾਂ ਲੈਂਸ ਦਵਾ ਲੈਂਦੇ ਹਾਂ, ਚੱਲ ਚੱਲ ਚੱਲੀਏ ਡਾਕਟਰ ਦੇ ਚੱਲੀਏ। ਤੁਹਾਨੂੰ ਬਿਲਕੁਲ ਹੀ ਦਿਖਾਈ ਨਹੀਂ ਦਿੰਦਾ? ਓਹੋ, ਪਾਣੀ ਡੁੱਲ ਗਿਆ। ਵਾਹਿਗੁਰੂ, ਦੇਖੋ ਜੀ ਕੀ ਹਾਲ ਹੈ ਜੀ। ਦੇਖੋ, ਇੱਕ ਅੱਖਾਂ ਤੋਂ ਅੰਨ੍ਹੀ ਲੇਡੀਜ਼ ਆ, ਬੈਂਕ 'ਚ ਮੈਨੇਜਰ ਸੀਗੀ। ਬਸ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਅੱਜ ਇਨਸਾਨ ਪਹੁੰਚ ਗਿਆ, ਪਰ ਅਸੀਂ ਤਾਂ ਕਹਿੰਦੇ ਤਰੱਕੀ ਕਰ ਗਿਆ ਇਨਸਾਨ, ਚੰਦ ਤੇ ਪਹੁੰਚ ਗਿਆ। ਜ਼ਮੀਨ ਤੇ ਹਾਲਾਤ ਦੇਖੋ ਕੀ ਆ। ਤੇ ਇਹ ਮਾਂ ਤੁਸੀਂ ਦੇਖੋ ਤਾਂ ਸਹੀ, ਹੱਡੀਆਂ ਦਾ ਪਿੰਜਰ ਬਣ ਗਈ ਹੈ ਇਹ ਮਾਂ, ਹੱਡੀਆਂ ਦਾ ਪਿੰਜਰ ਬਣ ਗਈ।
ਪਾਣੀ ਵੀ ਨਹੀਂ ਲੱਗਦਾ, ਪਾਣੀ ਦਾ।
ਮਾਂ ਅੱਖ ਦੇਖਣੀ, ਡਾਕਟਰ ਨੂੰ ਦੇਖਣੀ, ਡਾਕਟਰ ਨੇ। ਅੱਖ ਖੋਲੋ, ਅੱਖ ਖੋਲੋ, ਅੱਖ ਅੱਖ ਖੋਲੋ, ਖੋਲੋ ਅੱਖ।
ਪਤਾ ਲੱਗਦਾ ਚਾਨਣ ਦਾ ਨਾ।
ਹੱਥ ਪਰੇ ਕਰੋ, ਹੱਥ ਪਰੇ ਕਰੋ।
चलो पहले एक में देख लो।
पहले एक में देख लेते हैं। चलो एक देख लेंगे, एक एक आंख खोलो, एक आंख तो खोलो।
नहीं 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 सर, आटा के नहीं उतरी है वो डाला।
एक आंख खोलने दो, एक आंख, एक आंख खोलने दो।
ਇੱਕ ਕਾਪੀ ਹੋਰ ਹੈ ਬੈਂਕ ਦੀ, ਉਹਦੇ ਨੀਚੇ
ਅੰਦਰੋਂ ਟਾਇਲਟ ਦੀ ਸਮੈਲ ਆ ਰਹੀ ਹੈ। ਮਾਤਾ ਨੇ ਵਿਚਾਰੀ ਨੇ ਪਤਾ ਨਹੀਂ ਕਿੰਨੇ ਟਾਈਮ ਤੋਂ
ਆਹ ਇੱਧਰਲੇ ਪਾਸੇ।
ਇੱਧਰ ਆਉਂਦਾ ਨਾ ਫਿਰ।
ਸਫਾਈ ਨਹੀਂ ਕੀਤੀ, ਨਹਾਤੀ ਨਹੀਂ।
ਹੁਣ ਮਹੱਲੇ ਵਾਲੇ ਦੱਸਦੇ ਆ ਵੀ ਕਰੀਬ ਦਸ ਦਿਨਾਂ ਤੋਂ ਤਾਂ ਬਾਹਰ ਹੀ ਨਹੀਂ ਨਿਕਲੀ ਸੀ। ਹੁਣ ਅੱਠਾਂ ਦਸਾਂ ਦਿਨਾਂ ਬਾਅਦ ਗੇਟ ਖੁਲਾਇਆ ਮਹੱਲੇ ਵਾਲਿਆਂ ਨੇ, ਉਹ ਵੀ ਇੱਧਰ ਦੀ ਟੱਪ ਕੇ ਖੁੱਲਿਆ ਸੀ, ਇੱਧਰ ਦੀ ਟੱਪ ਕੇ ਖੁੱਲਿਆ ਸੀਗਾ ਇਹ ਐਮ ਸੀ ਸਾਹਿਬ ਨੇ।
ਹਾਂਜੀ, ਟੱਪ ਕੇ ਬੋਲੇ ਜੀ।
ਦੇਖੋ ਜੀ ਅਲਮਾਰੀ ਉਹ ਕਿੰਨੇ ਭੰਨ ਭੁੰਨ ਕੇ ਸਾਰਾ ਕੁਝ ਕੱਢਿਆ ਪਿਆ ਜੀ।
ਚੋਰ ਚਾਰ ਕਰਦੇ ਕੰਮ ਕੋਈ ਚੋਰ ਚਾਰ ਲੈ ਗਿਆ ਦੇਖੋ।
ਚੋਰਾਂ ਨੇ ਕੁਛ ਛੱਡਿਆ ਹੀ ਨਹੀਂ ਜੀ ਵਿਚਾਰੀ ਕੋਲੇ।
ਕਿਉਂਕਿ ਇੱਥੇ ਕੋਈ ਦੇਖਦਾ ਹੁੰਦਾ ਨਹੀਂ ਗੇਟ ਜਿੱਥੇ ਇਕੱਲੀ ਖੜੀ ਹੁੰਦੀ ਸੀ।
ਅੰਨੀ ਵਿਚਾਰੀ ਜਿੰਦਾ ਲਾਈ ਬੈਠੀ ਹੈ ਕਮਰੇ 'ਚ ਵੀ ਮੇਰੇ ਕਮਰੇ 'ਚ ਸਮਾਨ ਪਿਆ ਵਾ, ਕੀਮਤੀ ਸਮਾਨ। ਉਹ ਬਾਰੀ ਨਾ ਕੋਈ ਖੋਲ ਕੇ ਵੜ ਜਾਵੇ, ਉਹਦੇ ਮੂਹਰੇ ਵੀ ਟੇਬਲ ਖੜਾ ਕੀਤਾ ਹੋਇਆ ਟੇਢਾ ਕਰਕੇ। ਪਰ ਚੋਰਾਂ ਨੇ ਤਾਂ ਪਹਿਲਾਂ ਹੀ ਸਾਰਾ ਕੰਮ ਕੀਤਾ ਪਿਆ ਇੱਥੋਂ ਦੀ।
ਆਹ ਟੈਚੀ ਚੈੱਕ ਕਰੋ ਬਾਈ ਜੀ।
ਬੈਠ ਮਾਂ, ਗੱਡੀ ਚੱਲੀਏ, ਚਲੋ ਗੱਡੀ ਚੱਲੀਏ, ਚਲੋ ਹਸਪੀਟਲ ਚੱਲੀਏ।
ਇਹ ਟੋਕਾ ਹੀ ਮਾਰਨਾ, ਇਹ ਟੋਕਾ ਮਾਰਦਾ। ਪਹਿਲੇ ਟੋਕਾ ਮਾਰ।
ਉਹਨਾਂ ਦਾ ਕੰਮ ਹੀ ਕਰਤਾ ਬਾਈ।
ਅਸੀਂ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆਂ ਜੀ। ਉਹਦਾ ਹਾਲਾਂਕਿ ਭਰਾ ਵੀ ਆ, ਉਹਦੀ ਭਰਜਾਈ ਵੀ ਆ, ਉਹਦਾ ਆਪਣਾ ਘਰ ਆ ਲੱਖਾਂ ਦਾ, ਕਰੋੜਾਂ ਦਾ, ਪਰ ਗੀਤਿਕਾ ਭੈਣ ਨਰਕ ਕੱਟ ਰਹੀ ਸੀ, ਅੱਖਾਂ ਤੋਂ ਅੰਨ੍ਹੀ ਹੋ ਗਈ, ਉਹਦੀ ਅੱਖਾਂ ਦੀ ਰੋਸ਼ਨੀ ਚਲੇ ਗਈ। ਉਹਨੂੰ ਕੋਈ ਪੁੱਛਣ ਵਾਲਾ ਨਹੀਂ ਸੀ, ਕੋਈ ਦੇਖਣ ਵਾਲਾ ਨਹੀਂ ਸੀ। ਉਹਨੂੰ ਤਾਂ ਨਹੀਂ ਸੀ ਦਿਖਦਾ, ਪਰ ਜਿਨ੍ਹਾਂ ਨੂੰ ਦਿਖਦਾ ਸੀ ਉਹ ਵੀ ਦੇਖ ਕੇ ਵਾਪਸ ਚਲੇ ਗਏ, ਉਹ ਵੀ ਮੁੜ ਕੇ ਚਲੇ ਗਏ, ਬੇਵਸ ਤੇ ਲਾਚਾਰ ਹੋ ਕੇ। ਤੇ ਸਾਨੂੰ ਇਸ ਭੈਣ ਦੀ ਸੇਵਾ ਦਾ ਮੌਕਾ ਮਿਲਿਆ। ਅੱਜ ਇੱਕ ਸਾਲ ਹੋ ਚੱਲਿਆ ਤੇ ਇੱਕ ਸਾਲ ਦੇ ਵਿੱਚ ਉਸ ਭੈਣ ਦੀ ਜੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਇਆ ਉਹ ਵੀ ਦੇਖਿਓ। ਕਿਵੇਂ ਹੁਣ ਉਹ ਭੈਣ ਸਟਿਚਿੰਗ ਸੈਂਟਰ ਦੇ ਵਿੱਚ, ਸਾਡੇ ਸਿਲਾਈ ਕਢਾਈ ਸੈਂਟਰ ਦੇ ਵਿੱਚ ਕਿਵੇਂ ਕਿੰਨੀ ਸੋਹਣੀ ਕਢਾਈ ਕਰਦੀ ਆ, ਕਿੰਨੇ ਸੋਹਣੇ ਕੰਮ ਕਰਦੀ ਆ, ਉਹਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ। ਉਹੀ ਭੈਣ ਜਿਹਨੂੰ ਕੱਲੀ ਨੂੰ ਛੱਡ ਦਿੱਤਾ ਗਿਆ ਸੀ ਮਰਨ ਲਈ, ਨਰਕ ਵਰਗਾ ਜੀਵਨ ਕੱਟਣ ਲਈ, ਅੱਜ ਸਾਡੇ ਲਈ ਇਨਸਪੀਰੇਸ਼ਨ ਦਾ ਕੰਮ ਕਰ ਰਹੀ ਆ। ਅੱਜ ਸਾਡੇ ਲਈ ਉਹ ਸਿੱਖਿਆਦਾਇਕ ਆ ਭੈਣ ਦਾ ਜੀਵਨ। ਪਰ ਇਸ ਗੱਲ ਤੋਂ ਸਾਨੂੰ ਸਿੱਖਿਆ ਲੈਣੀ ਵੀ ਚਾਹੀਦੀ ਆ ਭਾਈ। ਤੁਹਾਡੀਆਂ ਰਿਸ਼ਤੇਦਾਰੀਆਂ ਦੇ ਵਿੱਚ ਵੀ ਕਿਤੇ ਕੋਈ ਐਸੀ ਭੈਣ ਤਾਂ ਨਹੀਂ, ਕੋਈ ਐਸੇ ਹਾਲਾਤਾਂ ਦੇ ਵਿੱਚ ਜਾਣ ਲਈ ਤਿਆਰ ਤਾਂ ਨਹੀਂ, ਕੋਈ ਐਸਾ ਮੈਂਬਰ ਜਿਹਨੂੰ ਸਮਾਂ ਰਹਿੰਦਿਆਂ ਤੁਸੀਂ ਅੱਜ ਜੇ ਉਹਦੀ ਬਾਂਹ ਫੜ ਲਓ ਤਾਂ ਇਸ ਨਰਕ ਤੋਂ ਬਚ ਸਕਦੇ। ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਫਰਜ਼ ਨਿਭਾਉਣੇ ਚਾਹੀਦੇ ਆ। ਜੋ ਗੀਤਿਕਾ ਭੈਣ ਨਾਲ ਹੋਇਆ ਉਹ ਕਿਸੇ ਹੋਰ ਦੀ ਧੀ ਭੈਣ ਨਾਲ, ਕਿਸੇ ਹੋਰ ਦੇ ਪਰਿਵਾਰਕ ਮੈਂਬਰ ਨਾਲ ਨਾ ਹੋਵੇ। ਦੇਖਿਓ ਵੀ, ਸ਼ੇਅਰ ਕਰਿਓ ਵੀ ਤੇ ਮਹਿਸੂਸ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।